ਆਪਣੇ ਦੁਸ਼ਮਣ ਆਪ ਬਣ ਗਏ ਹੋ ਬੱਚੋ ਹਾਲੇ ਵੀ ਤੁਹਾਡੇ ਕੋਲ ਵਕਤ ਹੈ ਹਾਲੇ ਵੀ ਤੁਹਾਡੇ ਕੋਲ ਵਕਤ ਹੈ ਕਾਜੀ ਸਾਹਿਬ ਆਪਣੀ ਜਿੱਤ ਛੱਡ ਦਿਓ ਨਹੀਂ ਤਾਂ ਇਸ ਧਰਤੀ ਤੇ ਡੁੱਲਿਆ ਸਾਡਾ ਖੂਨ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਏਗਾ ਕੀ ਰੰਗ ਲਿਆਏਗਾ ਇੱਥੇ ਤੁਹਾਡੀ ਯਾਦ ਵਿੱਚ ਕੋਈ ਮਹਿਲ ਬਣ ਜਾਣਗੇ ਝੱਲਾ ਦੋ ਇਹਨਾਂ ਨੂੰ ਦੀਵਾਰ ਵਿੱਚ ਨਾ ਸ਼ੁਰੂ ਕਰਦੇ ਹੋਏ ਕਿ ਕਮ ਕਾ ਸਤਨਾਮ ਕਰਤਾ ਪੁਰਖ ਨਿਰਪਉ ਨਿਰਅਕਲ ਪੁਰਖ ਨਿਰਗੁਣ नालो पहला आए सी, पर मिलन मैं जा रहा जिपा चलामानी पिता सोच लो, हाले भी बहुत कुछ हो सकता है

ਇਨਾਂ ਦੋਹਾਂ ਨੂੰ ਬਾਹਰ ਕੱਢੋ ਇਹ ਦੋਵੇਂ ਤਾਂ ਹੱਲੇ ਜਿਉਂਦੇ ਨੇ ਖਾਨ ਸਾਹਿਬ